ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਬਾਬਾ ਹਾਤੀਰਾ ਮਹਾਰਾਜ ਜੀ ਗੁਰਪਿਆਰੀ ਸਾਧ ਸੰਗਤ ਜੀ ਅੱਜ ਗੁਰੂ ਘਰ ਦੇ ਵਿੱਚ ਬਾਬਾ ਜੀ ਦਾ 47ਵਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ ਜੀ ਜਿਹਦੇ ਵਿੱਚ ਦੂਰ ਦਰਾਡੇ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰ ਨਮਸਤਕ ਹੋ ਰਹੀਆਂ ਹਨ ਜੀ ਆਪਣੀਆਂ ਹਾਜ਼ਰੀਆਂ ਲਵਾ ਰਹੀਆਂ ਹਨ ਗੁਰੂ ਘਰ ਦੇ ਵਿੱਚ ਕੋਈ ਹੁਣ ਤੱਕ ਕੱਲ ਤੋਂ ਲੈ ਕੇ ਹੁਣ ਤੱਕ 110000 ਸੰਗਤ ਕਿਉਂਕਿ ਅਸੀਂ ਕੁਝ ਬੰਦਿਆਂ ਦੀ ਡਿਊਟੀ ਲਈ ਹੋਈ ਆ ਦਰਸ਼ਨ ਕਰ ਚੁੱਕੀ ਆ ਗੁਰੂ ਘਰ ਦੇ ਵਿੱਚ ਵੀਆਈਪੀ ਸ਼ਖਸੀਅਤਾਂ ਮੁੱਖ ਸ਼ਖਸੀਅਤਾਂ ਸਾਰੇ ਗੁਰੂ ਘਰ ਦਰਸ਼ਨਾਂ ਲਈ ਪਹੁੰਚ ਰਹੇ ਹਨ ਜੀ ਜਿੱਥੇ ਇਹ ਸਮਾਰੋਹ ਚੱਲਦੇ ਜਾ ਰਹੇ ਇਹ ਟੋਟਲ 4 ਦਿਨ ਦਾ ਸਮਾਗਮ ਹੁੰਦਾ ਜੀ ਗੁਰੂ ਘਰ ਦੇ ਵਿੱਚ ਸਮਾਗਮਾਂ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਅਖੰਡ ਪਾਠ ਆਰੰਭ ਕੀਤੇ ਜਾਂਦੇ ਆ ਜਿਹੜੇ ਅਸੀਂ 16 ਜੂਨ ਨੂੰ ਗੁਰੂ ਘਰ ਦੇ ਵਿੱਚ ਪੰਜ ਅਖੰਡ ਪਾਠ ਆਰੰਭ ਕੀਤੇ ਗਏ ਸੀ ਉਸ ਤੋਂ ਬਾਅਦ ਜੇ 17 ਜੂਨ ਨੂੰ ਖੰਡ ਪਾਠ ਦੇ ਭੋਗ ਪਾਏ ਗਏ ਆ ਤੇ ਬਾਜੀ ਦੇ ਮੁਕਾਬਲੇ ਸੀ ਅਸੀਂ ਪਰੰਧਕ ਕਮੇਟੀ ਉਹਨਾਂ ਸਾਡੇ ਚੇਅਰਮੈਨ ਪਰਮਜੀਤ ਕੋਠਮ ਜੀ ਬੈਠੇ ਆ ਜੀ ਪੰਧਕ ਕਮੇਟੀ ਵੱਲੋਂ ਅਸੀਂ ਲੜਕੀਆਂ ਦੇ ਵਿਆਹ ਵੀ ਕੀਤੇ ਹਨ ਜੀ ਸ਼ਾਮ ਨੂੰ ਬੱਚਿਆਂ ਦੇ ਖੇਡਾਂ ਦੇ ਬਾਜ਼ੀ ਦੇ ਮੁਕਾਬਲੇ ਹੁੰਦੇ ਆ ਜਿਹੜੇ ਬੱਚਿਆਂ ਨੇ 10ਵੀਂ 12ਵੀਂ ਵਿੱਚੋਂ ਚੰਗੇ ਨੰਬਰ ਪ੍ਰਾਪਤ ਕੀਤੇ ਹੈਗੇ ਆ ਜਾਂ ਜਿਹੜੇ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਸਾਡੀ ਕੌਮ ਦਾ ਬਰਾਦਰੀ ਦਾ ਪੰਜਾਬ ਦਾ ਨਾਮ ਉੱਚਾ ਕੀਤਾ ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਜਾਂਦਾ ਜੀ ਸੰਗਤ ਦੀ ਤਰ੍ਹਾਂ ਦੀ ਕਰਕੇ ਕਾਫੀ ਹਜ਼ਾਰਾਂ ਤੋਂ ਬਹੁਤ ਬਰਾਹਰੀ ਤੇ ਸਭ ਬੋਲਦੇ ਜੀ ਸਗੋਂ ਇਸ ਤਰ੍ਹਾਂ ਹੈਗਾ ਜੀ ਸੰਗਤ ਇਹ ਬਹੁਤ ਪ੍ਰਾਣਤਨ ਮੰਦਰਾ ਜੀ ਇਹ ਕਿਉਂਕਿ ਇਹ ਸਾਡੀ ਬਰਾਦਰੀ ਦਾ ਇੰਡੀਆ ਦੇ ਵਿੱਚ ਇੱਕੋ ਇੱਕ ਮੰਦਿਰ ਆ ਜੀ ਜਿਹਦੀ ਬਹੁਤ ਪਰਾਚੀਨ ਆ ਬਹੁਤ ਮਾਨਤਾ ਆ ਜੀ ਕਿਉਂਕਿ ਇਹਦੇ ਸਾਲ ਦੇ ਵਿੱਚ ਦੋ ਤਿਉਹਾਰਕਮ ਹੁੰਦੇ ਇੱਕ ਦੀਵਾਲੀ ਮੇਲਾ ਹੁੰਦਾ ਤੇ ਇੱਕ ਇੱਕ ਜੂਨ ਮਹੀਨੇ ਦਾ ਮੇਲਾ ਹੁੰਦਾ ਥੋੜੀ ਸ਼ੋਰਟਕਟ ਵਿੱਚ ਬਾਬਾ ਜੀ ਦੀ ਇਤਿਹਾਸਮਰ ਯਾਤਰਾ ਵੀ ਮੇਰੇ ਤੋਂ ਵੀ ਬਾਬਾ ਜੀ ਦੇ ਇਤਿਹਾਸ ਬਾਰੇ ਜੀ ਇਸ ਤਰ੍ਹਾਂ ਹੈਗਾ ਜੀ ਇਹ ਤ੍ਰਿਪਤੀ ਬਾਲਾ ਜੀ ਦੇ ਵਿੱਚ ਜੀ ਬਾਬਾ ਹਾਥੀਰਾਮ ਜੀ ਦਾ ਮੰਦਿਰ ਹੈ ਜੀ ਵਿਸ਼ਨੂੰ ਭਗਵਾਨ ਜੀ ਦੇ ਨਾਲ ਇਹ ਸ਼ਤਰੰਜ ਖੇਡਦੇ ਸੀਗੇ ਜੀ ਰਾਜਾ ਗੋਪੀ ਚੰਦ ਹੋਇਆ ਜੀ ਇਸ ਸ਼ਾਸਤ ਦੇ ਵਿੱਚ ਇੱਥੇ ਰਾਜਾ ਗੋਪੀ ਚੰਦ ਦੇ ਤਵੇਲੇ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਉਹਨਾਂ ਨੂੰ ਹਾਥ ਫਿਰ ਇੱਕ ਦਿਨ ਕੀ ਹੋਇਆ ਜੀ ਅ ਕੁਝ ਹਾਥੀ ਜਿੱਦਾਂ ਕਹਿੰਦੇ ਜਿੱਦ ਕਰਦੇ ਆ ਉੱਠ ਨਹੀਂ ਰਹੇ ਸੀ ਉਹਨਾਂ ਨੂੰ ਜਦ ਤੱਕ ਇਸ਼ਨਾਨ ਕੋਣਾ ਕੁਝ ਵੀ ਕਰਾਉਣਾ ਸੀ ਤਾਂ ਬਾਬਾ ਜੀ ਗੁੱਸੇ ਦੇ ਵਿੱਚ ਪ੍ਰਕੂਪ ਦੇ ਵਿੱਚ ਆ ਕੇ ਹਾਥੀਆਂ ਨੂੰ ਚੱਕ ਚੱਕ ਕੇ ਮਾਰਿਆ ਤਾਂ ਉਸ ਕੋਤਕ ਨੂੰ ਰਾਜਾ ਗੋਪੀ ਚੰਦੀ ਨੇ ਦੇਖਿਆ ਤੇ ਉਹਨਾਂ ਨੂੰ ਬਹੁਤ ਵੱਡਾ ਮਹਿਸੂਸ ਹੋਇਆ ਵੀ ਮੇਰੀ ਸੈਨਾ ਦੇ ਵਿੱਚ ਮੇਰੇ ਰਾਜ ਦੇ ਵਿੱਚ ਐਡਾ ਵੱਡਾ ਕੋਤਕਸ਼ਾਲੀ ਮਹਾਪੁਰਸ਼ਆ ਮੈਨੂੰ ਪਤਾ ਹੀ ਨਹੀਂ ਥਾ ਤਾਂ ਫਿਰ ਉਹ ਆਪਣੇ ਪਰਿਵਾਰ ਦੇ ਸਹੇਦ ਬਾਬਾ ਜੀ ਨੂੰ ਮਿਲਿਆ ਬਾਬਾ ਜੀ ਨੂੰ ਪੁੱਛਿਆ ਸਾਰਾ ਬਾਬਾ ਜੀ ਨੇ ਫਿਰ ਵੀ ਕਹਿ ਦਿੱ ਨਹੀਂ ਇਹ ਕੁਝ ਨਹੀਂ ਪਰਮਾਤਮਾ ਜਾਣ ਗਿਆ ਤਾਂ ਉਹਨਾਂ ਨੇ ਕਿਹਾ ਨਹੀਂ ਇਹ ਤਾਂ ਕੋਈ ਮਹਾਬਲੀ ਹੈ ਕਿ ਜਾਂ ਫਿਰ ਉਹਨਾਂ ਨੇ ਮੂਹਰਾ ਦਾ ਮੱਥਾ ਟੇਕਿਆ ਫਿਰ ਇਸ ਇਲਾਕੇ ਨੂੰ ਬਾਬਾ ਜੀ ਦੀ ਉਹਨਾਂ ਨੇ ਜ਼ਮੀਨ ਵੀ ਅਲਾਟ ਕੀਤੀ ਸੀ ਜੀ ਉਸ ਟਾਈਮਾਂ ਦੇ ਵਿੱਚ ਸੋ ਜਿਹੜੀ ਸੰਗਤ ਆ ਅੱਗੇ ਫਿਚਰ ਵੀ ਹੋ ਰਹੀ ਰਹੀ ਹੈ ਹਾਂਜੀ ਗੁਰੂਗਰਾਂ ਚ ਐਕਸਸ ਸਮਾਗਮ ਚੱਲਦੇ ਰਹਿੰਦੇ ਆ ਜੀ ਸੰਡੇ ਨੂੰ ਲੋਕ ਆਉਂਦੇ ਆ ਆਪਣੀ ਸੁੱਖਣਾ ਸੁੱਖਣ ਆਉਂਦੇ ਹੈਗੇ ਆ ਸਿੱਕੇ ਕੋਈ ਮੈਨੇਜਮੈਂਟ ਵਾਲੇ ਚਲਾਇ ਕੋਮੇਟੀ ਚਲਾ ਰਹੀ ਹੈ ਸਭ ਇਹਨੂੰ ਗੁਰੂਗਰਾਂ ਮੰਦਿਰ ਬਾਬਾ ਹਾਥੀਰਾ ਮੈਨੇਜਮੈਂਟ ਸੁਸਾਇਟੀ ਚਲਾ ਰਹੀ ਹੈ ਜਿਹਦੇ ਵਿੱਚ ਮੈਂ ਪ੍ਰੈਜ਼ੀਡੈਂਟ ਡਾਕਟਰ ਕੁਲਵੰਤ ਸਿੰਘ ਰਾਮਾ ਜੀ ਮੇਰੇ ਨਾਲ ਸਾਡੇ ਵੱਡੇ ਭਾਜੀ ਪਰਮਜੀਤ ਕੁਲਥਮ ਜੀ ਬੈਠੇ ਨੇ ਜੀ ਚੇਅਰਮੈਨ ਸਾਹਿਬ ਜੀ ਸਾਡੀ ਕਮੇਟੀ ਆ ਬਿਰਵੀਂਦਰ ਸਿੰਘ ਜੀ ਮੈਂਬਰ ਸਾਹਿਬ ਬੈਠੇ ਨੇ ਸਾਰੀ ਕਮੇਟੀ ਉੱਧਰ ਲੱਗੀ ਹੋਈ ਆ ਜੀ ਇਹ ਇੱਕ ਸਿਸਟਮ ਦੇ ਨਾਲ ਸਾਰਾ ਕੁਝ ਕਿ ਤੁਸੀਂ ਦੇਖਿਆ ਦੀ ਬੜੇ ਅچھے ਪ੍ਰਬੰਧ ਰਹਿ ਗਏ ਆ। ਬਹੁਤ ਸ਼ੇਖਰ ਤੋਂ ਬਹੁਤ ਅੱਛੀ ਜਿਹੀ ਗਲੇ ਵਿੱਚ ਬਿਠਾ ਰਹੀ ਲੱਗ ਰਹੀ ਆ। ਜੀ। ਤੁਹਾਨੂੰ ਤੁਹਾਡੇ ਇਹਨਾਂ ਮਹਾਨ ਕਰ ਰਹੇ ਸੀ ਸਲਾਹ ਕਰਦੇ ਹੈਗੇ ਆ। ਥੈਂਕ ਯੂ ਸੋ ਮੱਚ ਜੀ। ਕੀ ਕਿੰਨੇ ਸਬਦ। ਇਸ ਤਰ੍ਹਾਂ ਸ਼ਾਦੂਤ ਕੀ ਹੈ ਜੇ ਸਵਾਗਤ ਨੂੰ ਤੇ ਮੈਂ ਆ ਸਾਰੀ ਸੰਗਤ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਕਿਉਂਕਿ ਸੋਮਵਾਰ ਤੋਂ ਗੁਰੂ ਘਰ ਤੇ ਸਾਰੇ ਸਮਾਗਮ ਚੱਲ ਰਹੇ ਆ। ਉਹਨਾਂ ਤਕਰੀਬਨ ਸ਼ਾਮ 5 6 7 ਵਜੇ ਤੱਕ ਸਮਾਗਮ ਚੱਲੇਗਾ। ਬਹੁਤ ਹੀ ਸੁਖ ਸ਼ਾਂਤੀ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤਾਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਹਨ। ਕੋਈ ਲ ਸਭਿਆਚਾਰ ਪ੍ਰੋਗਰਾਮ ਚੱਲ ਰਹੇ ਉਹਨਾਂ ਨੂੰ ਦੇਖ ਰਿਹਾ ਨੇ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਰਿਹਾ